ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਵੈਂਡਲਾਈਜ਼ ਕਰਨ ਦੀ ਕੋਸ਼ਿਸ਼ ਹੋਈ, ਜਿਸ ਤੋਂ ਬਾਅਦ ਇੱਕ ਵੱਡਾ ਵਿਰੋਧ ਭੜਕਿਆ ਔਰ ਉਹ ਲਾਜ਼ਮੀ ਵੀ ਸੀ। ਪੰਜਾਬ ਭਰ ਦੇ ਵਿੱਚ ਬੰਦ ਦੀ ਕਾਲ ਲੰਘੇ ਦਿਨੀ ਉਹ ਵਿਰੋਧ ਕਿਸ ਹੱਦ ਤੱਕ ਗਿਆ, ਹਰ ਕਿਸੇ ਨੇ ਦੇਖਿਆ, ਅਨੁਭਵ ਕੀਤਾ ਉਸ ਸ਼ਕਤੀ ਨੂੰ ਜਿਹੜੀ ਹੁਣ ਤੱਕ ਦੱਬੀ ਕੁਚਲੀ ਮੰਨੀ ਜਾਂਦੀ ਸੀ। ਪਰ ਲੰਘੇ ਕੱਲ ਇਹ ਪ੍ਰਤੱਖ ਹੋ ਗਿਆ ਕਿ ਨਹੀਂ, ਲੋਕਾਂ ਦੀ ਆਵਾਜ਼ ਦੇ ਵਿੱਚ ਬਲ ਹੁੰਦਾ ਹੈ ਔਰ ਉਹ ਬਲ ਇਸੇ ਤਰ੍ਹਾਂ ਉੱਭਰ ਕੇ ਸਾਹਮਣੇ ਆਉਂਦਾ। ਖੈਰ, ਲੰਘੇ ਕੱਲ ਤੱਕ ਜੋ ਕੁਝ ਹੋਇਆ ਉਸ ਮੂਰਤੀ ਦੀ ਵੈਂਡਲਾਈਜੇਸ਼ਨ ਤੋਂ ਲੈ ਕੇ ਉਹਦੇ ਬਾਰੇ ਗੱਲ ਕਰਨੀ ਲਾਜ਼ਮੀ ਹੈ, ਜ਼ਰੂਰੀ ਹੈ। ਉਹਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਜਿਸ ਵਾਸਤੇ ਮੇਰੇ ਨਾਲ ਫਿਲਹਾਲ ਆਵਾਜ਼ ਏ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ
ਜੀ। ਸ਼ੁਕਰ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇੱਕ ਮੂਰਤੀ ਦੀ ਵੈਂਡਲਾਈਜੇਸ਼ਨ ਹੁੰਦੀ ਹੈ, ਵੈਂਡਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ, ਸੌਰੀ ਰਿਪੀਟ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਅੰਮ੍ਰਿਤਸਰ ਦੇ ਵਿੱਚ ਉਹ ਕਾਂਡ ਹੋਇਆ, ਉਸ ਤੋਂ ਬਾਅਦ ਜੋ ਸਥਿਤੀ ਪੂਰੇ ਪੰਜਾਬ 'ਚ ਬਣੀ ਹਰ ਕਿਸੇ ਨੇ ਦੇਖਿਆ। ਤੁਸੀਂ ਉਸ ਸਾਰੇ ਐਪੀਸੋਡ ਨੂੰ ਹੁਣ ਤੱਕ ਕਿਵੇਂ ਇਵੈਲੂਏਟ ਕਰਦੇ ਹੋ, ਕੀ ਦੇਖਦੇ ਹੋ ਉਹਦੇ ਬਾਰੇ?
ਅਸਲ 'ਚ ਕੀ ਹੈ, ਜਿਹੜੀ ਇਹ ਸਾਰੀ ਘਟਨਾ ਹੋਈ ਨਾ, ਇਸ ਘਟਨਾ ਨੂੰ ਜਿਸ ਤਰੀਕੇ ਨਾਲ ਮੀਡੀਆ ਨੇ ਪੇਸ਼ ਕੀਤਾ ਜਾਂ ਜੋ ਇਹਦੀ ਸਮਝ ਦੇ ਮੁਤਾਬਕ ਗੱਲ ਰੱਖਣੀ ਚਾਹੀਦੀ ਸੀ, ਉਹ ਹਜੇ ਤੱਕ ਮੈਨੂੰ ਲੱਗਾ ਕਿ ਕਿਸੇ ਨੇ ਨਹੀਂ ਉਸ ਹਿਸਾਬ ਨਾਲ ਰੱਖੀ। ਕਿਉਂਕਿ ਅਚਨਚੇਤ ਇੱਦਾਂ ਦੀ ਕੋਈ ਘਟਨਾ ਹੋ ਵੀ ਜਾਵੇ ਨਾ, ਤੇ ਕੀ ਹੁੰਦਾ, ਕਈਆਂ ਨੂੰ ਇਹ ਘਟਨਾ ਮਾਈਨਰ ਲੱਗਦੀ ਹੈ, ਕਈਆਂ ਲਈ ਇਹ ਮੇਜਰ ਇੰਪੈਕਟ ਹੁੰਦਾ। ਤੇ ਹਾਂ, ਜਿਹੜਾ ਵਰਗ ਉਹਨਾਂ ਨੂੰ ਆਪਣਾ ਇੱਕ ਤਰ੍ਹਾਂ ਨਾਲ ਸ਼੍ਰੇਸ਼ਟ ਮੰਨਦਾ, ਜਿਹੜੇ ਉਹਨਾਂ ਨੂੰ ਬਹੁਤ ਜ਼ਿਆਦਾ ਆਈਡ ਆਪਣਾ ਆਈਡਲ ਮੰਨਦੇ ਆ, ਉਹਨਾਂ ਦੇ ਲਈ ਉਹ ਵੱਡੀ ਘਟਨਾ ਤੇ ਵੱਡੀ ਘਟਨਾ ਹੋਣੀ ਵੀ ਚਾਹੀਦੀ ਸੀਗੀ। ਕਿਉਂਕਿ ਹੁੰਦਾ ਕੀ ਹੈ, ਜਦੋਂ ਕੋਈ ਕਿਸੇ ਦੇ ਉੱਤੇ ਇੱਕ ਤਰੀਕੇ ਦਾ ਹਮਲਾ ਕਰਦਾ ਨਾ, ਉਦੋਂ ਉਹਦੀ ਪ੍ਰਤੀਕਿਰਿਆ ਹੁੰਦੀ ਹੈ। ਜਦੋਂ ਪ੍ਰਤੀਕਿਰਿਆ ਹੁੰਦੀ ਹੈ, ਫਿਰ ਉਹਦੇ ਵਿੱਚੋਂ ਕਈ ਤਰ੍ਹਾਂ ਦੇ ਸਵਾਲ ਵੀ ਨਿਕਲਦੇ ਆ ਔਰ ਉਹਨਾਂ ਸਵਾਲਾਂ ਦੇ ਵਿੱਚੋਂ ਹੱਲ ਵੀ ਨਿਕਲਣੇ ਚਾਹੀਦੇ ਆ। ਮਗਰ ਹੁੰਦਾ ਕੀ ਹੈ, ਅਸੀਂ ਇੱਕ ਐਕਟੀਵਿਟੀ ਕਰਦੇ ਹਾਂ, ਉਹ ਐਕਟੀਵਿਟੀ ਇੰਨੀ ਮਤਲਬ ਕਾਮਨ ਹੁੰਦੀ ਹੈ ਕਿ ਉਹਦਾ ਕੋਈ ਸਿੱਟਾ ਨਹੀਂ ਨਿਕਲਦਾ ਤੇ ਅਸੀਂ ਬਾਅਦ ਵਿੱਚ ਜਾ ਕੇ ਘਰੋਂ ਘਰੀ ਬਹਿ ਜਾਂਦੇ ਹਾਂ ਤੇ ਉਹ ਗੱਲਾਂ ਜਿਹੜੀਆਂ ਨੇ ਉਹ ਡਿਸਕਸ ਦਾ ਪਾਰਟ ਵੀ ਨਹੀਂ ਹੁੰਦੀਆਂ। ਮਗਰ ਫਿਰ ਵੀ ਚਲੋ ਆਪਣਾ ਇੱਕ ਫਰਜ਼ ਆ, ਅਸੀਂ ਇੱਕ ਲੋਕੈਲਿਟੀ ਨੂੰ, ਇੱਕ ਸਮਾਜ ਨੂੰ ਅਸੀਂ ਸੇਧ ਦੇਣਾ ਜਾਂ ਉਹਨਾਂ ਦੀ ਸਮਝ ਦੇ ਵਿੱਚ ਬੜੋਤਰੀ ਹੋਣੀ, ਇਹ ਸਾਡਾ ਫਰਜ਼ ਵੀ ਆ। ਕਿਉਂਕਿ ਹਰੇਕ ਨੂੰ ਇਹ ਸਿਲੇਬਸ ਨਹੀਂ ਹੁੰਦਾ ਉਹਨਾਂ ਦਾ, ਇਸ ਕਰਕੇ ਉਹ ਇਹਦੀ ਗਹਿਰਾਈ 'ਚ ਨਹੀਂ ਉਤਰਦੇ। ਹੁਣ ਇੱਕ ਤਾਂ ਵਰਗ ਇੱਦਾਂ ਦਾ ਹੈ, ਦੇਖੋ, ਜਿਨ੍ਹਾਂ ਨੇ ਨਾ ਜਾਤੀ ਵਿਸ਼ੇਸ਼ ਦੇ ਨਾਮ 'ਤੇ ਆਪਣੇ ਆਪ ਨੂੰ ਨਾ ਅਲੱਗ ਕਰਕੇ ਇੱਕ ਕਮਿਊਨਿਟੀ ਕ੍ਰੀਏਟ ਕੀਤਾ ਹੋਇਆ ਹੈ ਨਾ, ਤੇ ਉਹਨਾਂ ਦਾ ਕੀ ਹੁੰਦਾ, ਮਾਹੌਲ ਨੂੰ ਜਾਂ ਸਮਾਜ ਵਿੱਚ ਹੋਈ ਕਿਸੇ ਵੀ ਘਟਨਾ ਨੂੰ ਦੇਖਣ ਦਾ ਜਿਹੜਾ ਉਹਨਾਂ ਦਾ ਤਰੀਕਾ ਉਹ ਬਿਲਕੁਲ ਅਲੱਗ ਹੋ ਜਾਂਦਾ।
ਹੁਣ ਜਿਹੜੇ ਬੰਦੇ ਨੇ ਉਹ ਘਟਨਾ ਦੇ ਨਾਲ ਜਿਹੜਾ ਬੰਦਾ ਜੁੜਿਆ ਹੋਇਆ, ਉਸ ਦੀ ਆਇਡੈਂਟੀਟੀ ਅਗਰ ਦੇਖਿਆ ਜਾਵੇ ਤਾਂ ਉਹ ਵੀ ਜਿਹੜਾ ਹੈ ਸ਼ਡਿਊਲ ਕਾਸਟ ਪਰਿਵਾਰ ਤੋਂ ਹੀ ਹੈ। ਤੇ ਉਸ ਬੱਚੇ ਦੇ ਜਿਹੜੀ ਮਦਰ ਵੱਲੋਂ ਇੰਟਰਵਿਊ ਹੁੰਦੀ ਆ, ਉਹ ਇਹ ਕਹਿਣਾ ਚਾਹੁੰਦੇ ਆ ਕਿ ਮੇਰਾ ਬੱਚਾ ਜਿਹੜਾ ਸ਼ੁਰੂ ਤੋਂ ਪਤਿਤ ਹੀ ਰਿਹਾ, ਮਤਲਬ ਸਿਰ ਤੇ ਕੇਸ ਨਹੀਂ ਸੀਗੇ। ਉਹ ਦੁਬਈ ਕੰਮ ਕਾਰ ਕਰਨ ਗਿਆ, ਉੱਥੇ ਜਾ ਕੇ ਉਸ ਨੂੰ ਮਤਲਬ ਸਿੱਖੀ ਨਾਲ ਲਗਾਵ ਹੋ ਗਿਆ, ਉਹਦੀ ਸਮਝ ਇਸ ਤਰੀਕੇ ਦੀ ਬਣੀ ਹੋਊਗੀ ਕਿ ਉਹਨੇ ਕੇਸ ਰੱਖ ਲਏ। ਇਹ ਮੈਂ ਇੱਕ ਅੰਦਾਜ਼ਾ ਲਾ ਰਿਹਾ ਉਹਦੀ ਮੰਮੀ ਦੇ, ਉਹਦੇ ਮਦਰ ਦੇ ਬਿਆਨ ਤੋਂ ਕਿ ਉਹਨਾਂ ਦੇ ਉੱਤੇ ਕਿਸੇ ਚੀਜ਼ ਦਾ ਪ੍ਰਭਾਵ ਰਿਹਾ, ਜਿਸ ਕਰਕੇ ਉਹ ਬੱਚਾ ਜਦੋਂ ਉੱਧਰ ਰਿਹਾ ਉਸ ਮਾਹੌਲ ਦੇ ਅੰਦਰ ਦੁਬਈ 'ਚ, ਤੇ ਉਹ ਸਿੱਖੀ ਜਾਂ ਉਸ ਸਰੂਪ ਦੇ ਅੰਦਰ ਢਲ ਗਿਆ। ਹੁਣ ਜਦੋਂ ਉਸ ਬੰਦੇ ਦੇ ਨਾਲ ਇਹ ਘਟਨਾ ਜਦੋਂ ਅਸੀਂ ਦੇਖਦੇ ਹਾਂ, ਜਿੰਨਾ ਕੁ ਛੋਟਾ ਜਿਹਾ ਕਲਿੱਪ ਨਿਕਲਦਾ, ਜਦੋਂ ਉਹ ਤੋੜਦਾ ਆ, ਤੋੜਨ ਦੀ ਕੋਸ਼ਿਸ਼ ਕਰਦਾ, ਉਤਰਦਾ, ਉਹਨੂੰ ਫੜ ਕੇ ਲੈ ਕੇ ਜਾਂਦੇ ਆ, ਉਹ ਕੁਝ ਕਹਿਣਾ ਚਾਹੁੰਦਾ ਹੁੰਦਾ। ਤੇ ਜਿਹੜੀ ਉਹ ਗੱਲ ਕਹਿੰਦਾ ਨਾ, ਜਿੰਨੀ ਕੁ ਗੱਲ ਕਹਿੰਦਾ, ਉਹ ਗੱਲ ਨਾ ਆਪਣੇ ਆਪ 'ਚ ਬੜਾ ਵੱਡਾ ਇੱਕ ਸਵਾਲ ਹੈ। ਉਹ ਇਹ ਕਹਿੰਦਾ ਹੈ ਕਿ ਧਾਰਾ ਪੱਚੀ ਬੀ, ਬਸ ਇੰਨੀ ਕੁ ਘਟਨਾ ਸੁਣਦੀ ਹੈ, ਇੰਨੀ ਕੁ ਗੱਲ ਸੁਣਦੀ ਹੈ। ਹੁਣ ਜਿਹੜੀ ਧਾਰਾ ਪੱਚੀ ਬੀ ਦੀ ਗੱਲ ਹੈ, ਉਹ ਬਿਲਕੁਲ ਕਲੀਅਰ ਸਪਸ਼ਟ ਹੈ ਕਿ ਜਿਹੜੀ ਇੱਕ ਸਿੱਖ ਕਮਿਊਨਿਟੀ ਹੈ, ਜਿਹਨੂੰ ਭਾਰਤ ਦੇ ਵਿੱਚ ਹਿੰਦੂਆਂ ਦਾ ਇੱਕ ਅੰਗ ਦੱਸਿਆ ਗਿਆ, ਉਹਨਾਂ ਦਾ ਪਾਰਟ ਦੱਸਿਆ ਗਿਆ, ਉਹਨਾਂ ਨੂੰ ਧਰਮ ਵਿਸ਼ੇਸ਼ ਵੱਖਰਾ ਨਹੀਂ ਕੀਤਾ, ਜਿਸ ਉੱਤੇ ਸਿੱਖਾਂ ਨੂੰ ਇਤਰਾਜ਼ ਸੀਗਾ। ਇਸ ਕਰਕੇ ਜਦੋਂ ਉਹ ਸੰਵਿਧਾਨ ਦੇ ਉੱਤੇ ਬਤੌਰ ਇੱਕ ਸਿੱਖ ਵੱਖਰੀ ਕੌਮ ਨੂੰ ਸਾਈਨ ਕਰਨਾ ਸੀ, ਤੇ ਉਹਨਾਂ ਵਿੱਚ ਜਿਹੜੇ ਸਾਡੇ ਮੋਹਤਬਰ ਸੀ, ਉਹਨਾਂ ਨੇ ਉਸ ਸੰਵਿਧਾਨ ਨੂੰ ਅਸੈਪਟ ਨਹੀਂ ਕੀਤਾ ਸੀ, ਔਰ ਅੰਦਰ ਸਾਡੀ ਅਸੈਪਟੈਂਸ ਨਹੀਂ ਸੀਗੀ। ਮਰ ਕਿਉਂਕਿ ਅਸੀਂ ਉਸ ਚੀਜ਼ ਦੇ ਪਾਰਟ, ਮਤਲਬ ਇੱਕ ਤਰ੍ਹਾਂ ਨਾਲ ਧੱਕਾ ਹੋਇਆ ਸਾਡੇ ਨਾਲ, ਧੱਕੇ ਦੇ ਵਿੱਚ ਉਹ ਸਾਰਾ ਜੋ ਬਣਿਆ ਸੰਵਿਧਾਨ ਸੀਗਾ, ਉਹ ਸਾਡੇ ਤੇ ਵੀ ਉਸੇ ਤਰੀਕੇ ਲਾਗੂ ਹੋ ਗਿਆ।
ਇਹਦੇ ਬਾਰੇ ਮੈਨੂੰ ਮਾਫ ਕਰਨਾ, ਮੈਂ ਟੋਕਦਾ ਪਿਆ, ਇਹਦੇ ਬਾਰੇ ਜਰਾ ਵਿਸਥਾਰ ਕਰੀਏ ਕਿ ਧਾਰਾ ਪੱਚੀ ਬੀ ਦਾ ਕੀ ਸਿਗਨੀਫੀਕੈਂਸ ਹੈਗਾ ਇਸ ਕਾਂਡ ਦੇ ਨਾਲ।
ਧਾਰਾ ਪੱਚੀ ਬੀ ਜਿਹੜੀ ਹੈ ਨਾ, ਉਹ ਇੱਕ ਇਦਾਂ ਦੀ ਐਕਟ ਕੰਟੈਂਟ ਹੈਗੀ ਆ। ਉਹਦੇ ਅੰਦਰ ਕੀ ਦੱਸਦੇ ਆ ਕਿ ਜਿਹੜਾ ਸਿੱਖ, ਬੋਧੀ ਤੇ ਜੈਨੀ, ਇਹਨਾਂ ਤਿੰਨਾਂ ਨੂੰ ਉਹਨਾਂ ਨੇ ਵੱਖਰਾ ਧਰਮ ਨਹੀਂ ਮੰਨਿਆ, ਉਹਨਾਂ ਨੂੰ ਉਹਨਾਂ ਨੇ ਪਾਰਟ ਆਫ ਹਿੰਦੂ ਰਿਲੀਜਨ ਮੰਨਿਆ, ਜਿਸ ਦੇ ਉੱਤੇ ਸਾਨੂੰ ਸਿੱਖਾਂ ਨੂੰ ਬਹੁਤ ਇਤਰਾਜ਼ ਸੀਗਾ ਕਿ ਅਸੀਂ ਇੱਕ ਵੱਖਰਾ ਧਰਮ ਆ ਤੇ ਸਾਡੇ ਵੱਖਰੇ ਧਰਮ ਕਰਕੇ ਸਾਡਾ, ਜਿੱਦਾਂ ਮੁਸਲਮਾਨਾਂ ਦਾ ਇੱਕ ਮੁਸਲਿਮ ਲੀਗਲ ਐਕਟ ਹੁੰਦਾ ਨਾ, ਵੱਖਰਾ ਕਾਨੂੰਨ ਸੀਗਾ, ਇਸੇ ਤਰ੍ਹਾਂ ਜੇ ਸਿੱਖਾਂ ਨੇ ਨਾਲ ਰਹਿਣਾ ਉਸ ਵੇਲੇ ਤੈਅ ਕੀਤਾ ਸੀ ਤੇ ਉਹਨਾਂ ਦਾ ਵੀ ਜਿਹੜਾ ਸੰਵਿਧਾਨ ਦੇ ਵਿੱਚ ਸਿੱਖ ਲੀਗਲ ਐਕਟ ਜਾਂ ਕੁਛ ਇਹਦਾ ਵੱਖਰਾ ਵਿਸ਼ੇਸ਼ ਸਥਾਨ ਚਾਹੀਦਾ ਸੀਗਾ। ਬਟ ਇਹਨਾਂ ਦੀ ਬਦਨੀਅਤ ਸੀਗੀ, ਇਹਨਾਂ ਨੇ ਪੰਜਾਬ ਨੂੰ ਇੱਕ ਐਜ਼ ਅ ਬਾਰਡਰ ਬਾਉਂਡਰੀਜ਼ ਬਣਾ ਕੇ ਯੂਜ਼ ਕੀਤਾ ਸੀਗਾ। ਇਹਨਾਂ ਨੇ ਸਾਨੂੰ ਉਸ ਭੱਠੀ ਦੇ ਵਿੱਚ ਐਜ਼ ਅ ਬਾਲਣ ਯੂਜ਼ ਕੀਤਾ ਤੇ ਅੱਜ ਤੱਕ ਅਸੀਂ ਉਸ ਭੱਠੀ ਦੇ ਵਿੱਚ ਜਲ ਰਹੇ ਹਾਂ। ਉਸ ਦਾ ਬੜਾ ਵੱਡਾ ਸ਼੍ਰੇਅ ਜਿਹੜਾ ਉਹ ਉਸ ਪੂਰੀ ਲੌਬੀ ਨੂੰ ਮਿਲਦਾ ਜਿਨ੍ਹਾਂ ਨੇ ਸੰਵਿਧਾਨ ਬਣਾਇਆ। ਹੁਣ ਅੰਬੇਡਕਰ ਜਿਹੜੇ ਸੀਗੇ, ਭੀਮ ਰਾਓ ਅੰਬੇਡਕਰ, ਉਹ ਇਕੱਲੇ ਨਹੀਂ ਸੀਗੇ ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਉਹਨਾਂ ਨੇ ਕੰਪਾਈਲ ਵੀ ਕੀਤਾ ਸੀਗਾ।
ਉਹਨਾਂ ਨੇ ਕੰਪਾਈਲ ਕੀਤਾ ਸੀ।
ਮਰ ਕੀ ਹੁੰਦਾ, ਦੇਖੋ, ਜਿਹੜੇ ਸੰਵਿਧਾਨ ਬਾਰੇ ਜਾਣਦੇ ਨੇ ਜਾਂ ਜਿਹੜੇ ਲਾਅ ਦੇ ਸਟੂਡੈਂਟ ਨੇ ਜਾਂ ਜਿਨ੍ਹਾਂ ਦਾ ਸਬਜੈਕਟ ਆ, ਉਹਨਾਂ ਨੂੰ ਇਸ ਗੱਲ ਬਾਰੇ ਪਤਾ ਆ ਕਿ ਜਿਹੜਾ ਸੰਵਿਧਾਨ ਹੈ ਨਾ, ਉਹ ਇੱਦਾਂ ਨਹੀਂ ਹੈਗਾ ਕਿ ਉਹਨਾਂ ਨੇ ਉਹਦੀ ਲਾਈਨ ਦਰ ਲਾਈਨ ਜਿਹੜਾ ਜਾਂ ਉਹਦਾ ਜਿਹੜਾ ਸਾਰਾ ਕੰਟੈਂਟ ਸੀਗਾ ਉਹ ਉਹਨਾਂ ਨੇ ਆਪ ਸਾਰਾ ਤਿਆਰ ਕੀਤਾ।
ਤੁਸੀਂ ਪਾਕਿਸਤਾਨ ਜਿਹੜਾ ਵੱਖਰਾ ਮੁਲਕ ਬਣਿਆ ਭਾਰਤ ਦੇ ਨਾਲ ਉਸ ਵੇਲੇ ਅਲੱਗ ਹੋਇਆ, ਤੁਸੀਂ ਉਹਨਾਂ ਦਾ ਸੰਵਿਧਾਨ ਵੇਖ ਲਓ ਤੇ ਭਾਰਤ ਦਾ ਸੰਵਿਧਾਨ ਵੇਖ ਲਓ, ਤੁਸੀਂ ਉਹਨਾਂ ਦੇ ਲਾਅ ਐਕਟ ਵੇਖ ਲਓ, ਭਾਰਤ ਦੇ ਲਾਅ ਐਕਟ ਵੇਖ ਲਓ, ਤੁਹਾਨੂੰ ਬਿਲਕੁਲ ਕਾਮਨ ਲੱਗਣਗੇ, ਬਿਲਕੁਲ ਕਾਮਨ। ਹੁਣ ਇਹ ਤਾਂ ਹੈ ਨਹੀਂ ਕਿ ਭੀਮ ਰਾਓ ਅੰਬੇਡਕਰ ਜੀ ਨੇ ਪਾਕਿਸਤਾਨ ਨੂੰ ਵੀ ਸੰਵਿਧਾਨ ਬਣਾ ਕੇ ਦਿੱਤਾ, ਮਗਰ ਕਿਉਂਕਿ ਕੀ ਹੁੰਦਾ, ਜਿਹਦੀ ਰਿਸਪੌਂਸਿਬਿਲਟੀ ਹੁੰਦੀ ਹੈ, ਜਿਹੜਾ ਉਹਦਾ ਡਾਇਰੈਕਟਰ ਹੁੰਦਾ, ਉਹਨਾਂ ਸਾਰਿਆਂ ਜਿਹੜੀ ਉਹ ਲੌਬੀ ਨੂੰ ਜਿਹੜਾ ਰੀਪ੍ਰਜ਼ੈਂਟ ਕਰਦਾ, ਹਮੇਸ਼ਾ ਉਹਨਾਂ ਦੀ ਜਿਹੜੀ ਉਤਸ਼ਾਹ ਜਾਂ ਉਹਨਾਂ ਦੇ ਉੱਤੇ ਹੀ ਜਿਹੜਾ ਉਸ ਚੀਜ਼ ਦਾ ਭਾਰ ਹੁੰਦਾ। ਮਗਰ ਹੁੰਦਾ ਕੀ ਆ, ਜਦੋਂ ਅਸੀਂ ਕਿਸੇ ਨੂੰ ਐਜ਼ ਅ ਰੋਸ਼ ਪ੍ਰਦਰਸ਼ਨ ਆਪਣੀ ਗੱਲ ਦੱਸਣੀ ਆ ਜਾਂ ਕਹਿਣੀ ਆ, ਹੁਣ ਉਹਦੇ ਲਈ ਕੋਈ ਨਾ ਕੋਈ ਚੀਜ਼ ਨੂੰ ਅਸੀਂ ਉਹਦਾ ਆਧਾਰ ਬਣਾਉਂਦੇ ਆ, ਯਾਨੀ ਕਿ ਕੋਈ ਚੀਜ਼ ਨੂੰ ਅਸੀਂ ਐਜ਼ ਅ ਸਿੰਬੋਲਿਕਲੀ ਉਸ ਚੀਜ਼ ਦੇ ਉੱਤੇ ਅਸੀਂ ਗੱਲ ਨੂੰ ਖੜੀ ਕਰਕੇ ਫਿਰ ਆਪਣੀ ਗੱਲ ਕਹਿੰਦੇ ਆ ਤਾਂ ਬੰਦੇ ਨੂੰ ਈਜ਼ੀ ਸਮਝ ਆਉਂਦੀ ਆ। ਮਗਰ ਮੈਨੂੰ ਨਹੀਂ ਪਤਾ ਕਿ ਹੁਣ ਉਸ ਜਿਹੜੇ ਨੌਜਵਾਨ ਨੇ ਉਹ ਘਟਨਾ ਕੀਤੀ, ਸਿੰਬੋਲਿਕਲੀ ਉਹ ਕਿੰਨਾ ਕਲੀਅਰ ਸੀਗਾ, ਜਾਂ ਉਸ ਮੂਰਤੀ ਨੂੰ ਉਹਨੇ ਜਦੋਂ ਖੰਡਿਤ ਕੀਤਾ ਜਾਂ ਆਪਣੇ ਵੱਲੋਂ ਤੋੜਨ ਦੀ ਜਦੋਂ ਉਹਨੇ ਕੋਸ਼ਿਸ਼ ਕੀਤੀ ਜਾਂ ਉਹਦੇ ਜੋ ਮਨ 'ਚ ਭਾਵਨਾ ਸੀਗੀ, ਉਹ ਤਾਂ ਉਹ ਕਲੀਅਰ ਕਰ ਸਕਦਾ।
ਠੀਕ ਹੈ ਭਾਈ ਸਾਹਿਬ, ਪਰ ਇੱਥੇ ਆਪਾਂ ਧਾਰਾ ਪੱਚੀ ਬੀ ਨੂੰ ਲੈ ਕੇ ਉਹਦੇ ਮਨ 'ਚ ਰੋਸ ਹੋ ਸਕਦਾ ਹੈ, ਇਹਨੂੰ ਆਪਾਂ ਜਸਟੀਫਾਈ ਕਰ ਸਕਦੇ ਹਾਂ, ਪਰ ਉਸ ਐਕਟ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ।
ਮੈਂ ਵੀ ਇਹੀ ਕਹਿੰਦਾ ਕਿ ਜਿਹੜੀ ਉਹਦੇ ਮਨ ਦੀ ਗੱਲ ਆ ਜਾਂ ਉਹਦੀ ਸਮਝ ਦੇ ਮੁਤਾਬਕ ਜੋ ਗੱਲ ਆ, ਉਹ ਉਹਦਾ ਸਪਸ਼ਟੀਕਰਨ ਜਾਂ ਉਹਦਾ ਜਵਾਬਦੇਹ ਉਹ ਹੋਊਗਾ। ਜਿਹੜੀ ਉਹਨੇ ਉੱਥੇ ਉਸ ਮੂਰਤੀ ਨਾਲ ਲੈ ਕੇ ਧੱਕੇਸ਼ਾਹੀ ਕੀਤੀ, ਉਹ ਸਰਾਸਰ ਜਿਹੜੀ ਸੀਗੀ ਇੱਕ ਤਰ੍ਹਾਂ ਦੀ ਐਸੀ ਘਟਨਾ ਆ ਜਿਹੜੀ ਸਮਾਜ ਨੂੰ, ਸਮਾਜ ਦੇ ਇੱਕ ਵਰਗ ਨੂੰ ਨਹੀਂ ਕਬੂਲ ਹੋਣੀ, ਔਰ ਅਸੀਂ ਮੰਨਦੇ ਆ ਕਿ ਉਹਨਾਂ ਨੂੰ ਤਕਲੀਫ ਹੁੰਦੀ ਆ, ਤੇ ਇਹ ਤਕਲੀਫ ਇੱਦਾਂ ਬਿਨਾਂ ਗੱਲ ਦੀ ਕੋਈ ਗੱਲ ਇਸ ਸਤੱਤਰ ਸਾਲਾਂ ਦੇ ਵਿੱਚ ਇਸ ਤਰੀਕੇ ਨਾਲ ਕ੍ਰੀਏਟ ਕਰਨੀ, ਉਹਦੇ ਲਈ ਉਹਨਾਂ ਦੇ ਉੱਤੇ ਜਿਹੜਾ ਇਸ ਤਰੀਕੇ ਦਾ ਇਮੀਡੀਏਟ ਕਹਿ ਲਓ ਹਮਲਾ ਮਹਿਸੂਸ ਕੀਤਾ ਉਹਨਾਂ ਨੇ, ਤੇ ਉਹਦਾ ਉਹਨਾਂ ਨੇ ਕੱਲ੍ਹ ਫਿਰ ਇੱਕ ਬੰਦ ਰੂਪ ਦੇ ਵਿੱਚ ਜ਼ਾਹਰ ਵੀ ਕੀਤਾ। ਮਗਰ ਮੈਂ ਇਹੀ ਕਹੂੰਗਾ ਕਿ ਦੇਖੋ, ਜਿੱਦਾਂ ਉਹ ਉਹ ਸਾਡਾ ਇੱਕ ਭਾਈਚਾਰਾ ਆ, ਉਹ ਉਹਨਾਂ ਨਾਲ ਸਾਡੀ ਇੱਕ ਸਾਂਝ ਆ। ਮੈਂ ਚਾਹੁੰਦਾ ਆ ਕਿ ਜਿਹੜੀ ਉਹ ਗੱਲ ਚੱਲਦੀ ਹੁੰਦੀ ਆ ਨਾ, ਜਿਹਦੇ ਵਿੱਚੋਂ ਸਾਰੀ ਚੀਜ਼ ਨੇ ਅੱਗੇ ਸਮਝ ਲੈਣੀ ਹੁੰਦੀ ਆ, ਉਹ ਸਮਝ ਨਹੀਂ ਕਿਤੇ ਨਾ ਕਿਤੇ ਦਿਖਦੀ, ਉਹਦਾ ਕਾਰਨ ਆ। ਹੁਣ ਭੀਮ ਰਾਓ ਅੰਬੇਡਕਰ ਜੀ ਇਹ ਚਾਹੁੰਦੇ ਸੀਗੇ ਕਿ ਜਿਹੜਾ ਇੱਕ ਜਾਤੀ ਵਿਸ਼ੇਸ਼ ਦੇ ਨਾਮ ਤੇ ਦੱਬਿਆ ਕੁਚਲਿਆ ਵਰਗ ਸੀਗਾ ਨਾ, ਉਸ ਵਰਗ ਦੇ ਉੱਤੇ ਬੜੀਆਂ ਪਾਬੰਦੀਆਂ ਸੀਗੀਆਂ, ਇੱਦਾਂ ਦੀਆਂ ਪਾਬੰਦੀਆਂ ਸੀ ਕਿ ਉਹ ਪੜ੍ਹ ਲਿਖ ਵੀ ਨਹੀਂ ਸਕਦੇ ਸੀਗੇ, ਤੇ ਉਹਨਾਂ ਨੇ ਜਿਹੜੀ ਪੜ੍ਹਾਈ ਦੇ ਨਾਲ ਸਮਝ ਇੱਕ ਜਿਹੜੀ ਡਿਵੈਲਪ ਕੀਤੀ, ਉਹਦਾ ਉਹਨਾਂ ਨੂੰ ਉਹਨਾਂ ਨੇ ਪੂਰਾ ਉਹਦਾ ਅਸਰ ਦਿੱਤਾ, ਯਾਨੀ ਕਿ ਜੋ ਉਹਦੀ ਤਾਕਤ ਸੀਗੀ ਉਹਨਾਂ ਨੇ ਉਸ ਨੂੰ ਇੱਕ ਤਾਕਤ ਦੇ ਰੂਪ ਵਿੱਚ ਉਹਨਾਂ ਦੇ ਹੱਥ 'ਚ ਬੈਟਲ ਫੜਾ ਦਿੱਤੀ। ਮਗਰ ਉਹ ਬੈਟਲ ਜਿਹੜੀ ਉਹ ਕੰਟੀਨਿਊ ਨਹੀਂ ਨਾ ਰਹੀ। ਹੁਣ ਉਸੀ ਧਰਮ ਦੇ ਵਿੱਚ, ਉਸੀ ਮਤਲਬ ਬਲੀਵ ਕਰਨ ਵਾਲਿਆਂ ਦੇ ਵਿੱਚ, ਕਮਿਊਨਿਟੀ ਜਿਹੜੇ ਬਲੀਵ ਕਰਦੇ ਆ, ਇੱਕ ਤਰ੍ਹਾਂ ਦਾ ਵੱਖਰਾ ਬਲੀਵ ਕਰਦੇ, ਉਹਨਾਂ ਦਾ ਬਲੀਵ ਵੱਖਰਾ, ਇਸ ਕਰਕੇ ਮੇਰੇ ਵੱਲੋਂ ਕਈ ਵਾਰੀ ਧਰਮ ਸ਼ਬਦ ਯੂਜ਼ ਹੁੰਦਾ। ਜਿਹੜਾ ਉਹਨਾਂ ਦਾ ਬਲੀਵ ਆ, ਉਹ ਬਲੀਵ ਦੇ ਵਿੱਚ ਜਿਹੜੇ ਉਸ ਵਰਗ ਦੇ ਉਸ ਸ਼੍ਰੇਣੀ ਦੇ ਕਰਕੇ ਆਪਣੇ ਆਪ ਨੂੰ ਅਲੱਗ ਮੰਨਦੇ ਨੇ ਕਿ ਉਹ ਭੀਮ ਰਾਓ ਅੰਬੇਡਕਰ ਜੀ ਦੀ ਤਰ੍ਹਾਂ ਪੜ੍ਹਾਈ ਜਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਸੀਰੀਅਸ ਨੇ।
ਕਿ ਉਹ ਇਹ ਗੱਲ ਸਮਝਦੇ ਆ ਕਿ ਜਦੋਂ ਕੋਈ ਅਸੀਂ ਮੋਰਲੀ ਸਮਾਜਿਕ ਨੂੰ ਸਮਾਜ ਵਿੱਚ ਕੋਈ ਮੈਸੇਜ ਦੇਣਾ ਆ, ਕਿ ਉਸ ਮੈਸੇਜ ਦੇ ਜਿਹੜੇ ਅਸਰ ਨੇ ਉਹ ਚੰਗੇ ਨੇ ਕਿ ਮਾੜੇ ਨੇ। ਹੁਣ ਕੱਲ੍ਹ ਵੀ ਬਹੁਤ ਸਾਰੇ ਆਪਣੇ ਸਾਥੀ ਇੱਦਾਂ ਦੇ ਸੀਗੇ ਜਿਹੜੇ ਉਸ ਸਮਾਜ ਤੋਂ ਸੀਗੇ, ਜਿਨ੍ਹਾਂ ਨਾਲ ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਉੱਦਾਂ ਜੁੜੇ ਹੋਏ ਸੀਗੇ, ਅਤੇ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਲੋਕਾਂ ਦਾ ਤੁਹਾਨੂੰ ਕਿੱਦਾਂ ਦਾ ਸਹਿਯੋਗ ਮਿਲਿਆ, ਅਤੇ ਲੋਕਾਂ ਦਾ ਭਰਵਾਂ ਸਹਿਯੋਗ ਸੀਗਾ, ਪੂਰੀ ਪ੍ਰੋਪਰ ਤਰੀਕੇ ਦਾ ਬੰਦ ਸੀਗਾ। ਮਗਰ ਇੱਕ ਜਿਹੜੀ ਮੰਗ ਸੀਗੀ ਉਹ ਇੱਦਾਂ ਦੀ ਸੀਗੀ ਜਿਹਦੇ ਜਿਹਦੇ ਲਈ ਮੈਂ ਕਹਿਣਾ ਚਾਹੂੰਗਾ ਕਿ ਉਹ ਜਿਹੜੀ ਮੰਗ ਉਹਨਾਂ ਨੇ ਕ੍ਰੀਏਟ ਕੀਤੀ ਕਿ ਉਸ ਬੰਦੇ ਦੇ ਮਗਰ ਕੌਣ ਆ, ਉਹਦੀ ਜਾਂਚ ਜਿਹੜੀ ਹੋਣੀ ਚਾਹੀਦੀ ਆ। ਉਹ ਤੇ ਕੁਦਰਤੀ ਬੰਦਾ ਜਦੋਂ ਫੜ ਹੀ ਲਿਆ, ਫੜਨ ਤੋਂ ਬਾਅਦ ਉਹਦੇ ਮਗਰ ਕੀ ਆ, ਉਹ ਤੇ ਪੁਲਿਸ ਨੇ ਉਹਨਾਂ ਦੀ ਡਿਊਟੀ ਆ, ਐਡਮਿਨਿਸਟ੍ਰੇਸ਼ਨ ਨੇ ਉਹ ਚੈੱਕ ਕਰਨਾ ਉਹਦੀ ਕੜੀਆਂ ਕਿੱਥੇ ਜੁੜਦੀਆਂ ਨੇ, ਉਹ ਵੀ ਗੱਲ ਸਾਹਮਣੇ ਆਣੀ ਚਾਹੀਦੀ ਆ। ਮਗਰ ਜਿਹੜਾ ਕੱਲ੍ਹ ਇੱਕ ਵਰਗ ਨੇ ਜਿਨ੍ਹਾਂ ਨੇ ਲੀਡ ਕਰਨਾ ਸੀਗਾ, ਲੀਡਰਾਂ ਨੇ, ਉਹਨਾਂ ਨੇ ਇੱਕ ਉਸ ਜਿਹੜੀ ਭੀੜ ਸੀਗੀ ਉਹਨੇ ਇੱਕ ਦਿਸ਼ਾ ਦੇਣੀ ਸੀਗੀ, ਉਹ ਕਿਤੇ ਨਾ ਕਿਤੇ ਮੈਂ ਮਿਸ ਵੇਖੀ। ਬਹੁਤ ਸਾਰੀਆਂ ਇੱਦਾਂ ਦੀਆਂ ਕਾਲਾਂ ਵੀ ਆਈਆਂ ਕਿ ਆਮ ਲੋਕਾਂ ਦੇ ਨਾਲ ਜਿਹੜਾ ਸੀਗਾ ਉਹ ਭੀੜ ਦੇ ਰੂਪ ਦੇ ਵਿੱਚ ਧੱਕਾ ਵੀ ਹੋਇਆ। ਕਈ ਮੀਡੀਆ ਪਰਸਨ ਦਾ ਵੀ ਫੋਨ ਆਇਆ ਆਪਾਂ ਨੂੰ, ਉਹਨਾਂ ਨੇ ਵੀ ਇਹ ਧੱਕਾ ਮਹਿਸੂਸ ਕੀਤਾ। ਅਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਕਈ ਵਾਰੀ ਕੀ ਹੁੰਦਾ, ਲੀਡਰਲੈਸ ਜਿਹੜਾ ਬਹਾਵ ਹੁੰਦਾ ਨਾ, ਉਹਦੇ ਵਿੱਚ ਬੰਦੇ ਜਿਹੜੇ ਨੇ ਆਪ ਉਤਰੀ ਕਰ ਜਾਂਦੇ ਆ, ਅਤੇ ਉਹਦਾ ਮੈਸੇਜ ਕਈਆਂ ਦੇ ਉੱਤੇ ਬੜਾ ਮਾੜਾ ਵੀ ਗਿਆ। ਮਗਰ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਉਹਨਾਂ ਸਾਰੇ ਹੀ ਭਰਾਵਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਦੇਖੋ, ਜਦੋਂ ਤੁਹਾਡੇ 'ਤੇ ਕੋਈ ਰਿਸਪੋਂਸੀਬਿਲਟੀ ਪਾਉਂਦਾ ਨਾ, ਫਿਰ ਉਸ ਨੂੰ ਵਧੀਆ ਤਰੀਕੇ ਨਾਲ ਨਿਭਾਉਣਾ ਵੀ ਸਾਡੀ ਜ਼ਿੰਮੇਵਾਰੀ ਹੁੰਦੀ ਹੈ। ਤੁਸੀਂ ਸਮਾਜ ਦੇ ਵਿੱਚ ਜਦੋਂ ਇੱਦਾਂ ਦਾ ਕੋਈ ਮੈਸੇਜ ਦੇਣਾ ਆ, ਜਾਂ ਤੁਹਾਨੂੰ ਕੋਈ ਬੰਦ ਦੀ ਕਾਲ ਦੇਣੀ ਹੈ, ਜਾਂ ਕੋਈ ਵੀ ਤੁਹਾਡੇ ਲਈ ਇੱਕ ਕਾਨੂੰਨੀ ਤੌਰ ਦੇ ਉੱਤੇ ਤਰੀਕਾ ਬਣਿਆ ਹੋਇਆ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ, ਉਹਦੇ ਵਿੱਚ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਘੱਟ ਤੋਂ ਘੱਟ ਵਾਇਲੇਸ਼ਨ, ਮਤਲਬ ਵਾਇਲੇਸ਼ਨ ਤੇ ਵੈਸੇ ਨਹੀਂ ਹੋਣਾ ਚਾਹੀਦਾ, ਮਗਰ ਫਿਰ ਵੀ ਕਈ ਵਾਰ ਕ੍ਰੀਏਟ ਕਿਸੇ ਵੱਲੋਂ ਸਾਹਮਣੇ ਵੱਲੋਂ ਵੀ ਹੋ ਸਕਦਾ, ਨਾ ਮਾਤਰ ਵਾਇਲੇਸ਼ਨ ਹੋਣੀ ਚਾਹੀਦੀ ਹੈ। ਅਤੇ ਇਹ ਦੇਖਣਾ ਚਾਹੀਦਾ ਹੈ ਕਿ ਕਿਸੇ ਨੂੰ ਇੱਦਾਂ ਦੀ ਤਕਲੀਫ ਤੇ ਨਹੀਂ ਦੇ ਰਹੇ ਜਿਹੜੇ ਲਈ ਹਮਦਰਦੀ ਜਾਂ ਇੱਕ ਦਇਆ ਜ਼ਰੂਰੀ ਹੁੰਦੀ ਹੈ। ਕਈ ਵਾਰ ਅਸੀਂ ਦਇਆ ਭੁੱਲ ਜਾਂਦੇ ਹਾਂ ਉਸ ਜਗ੍ਹਾ ਦੇ ਉੱਤੇ। ਕਿਸੇ ਨੂੰ ਐਮਰਜੈਂਸੀ ਸਰਵਿਸਿਜ਼ ਵੀ ਚਾਹੀਦੀਆਂ ਹੁੰਦੀਆਂ, ਕਿਸੇ ਦੀ ਧੀ ਬੇਟੀ ਕਈ ਵਾਰੀ ਬਾਹਰ ਫਸ ਗਈ ਹੁੰਦੀ, ਉਹਨੂੰ ਵਾਪਸ ਮੁੜਨਾ ਹੁੰਦਾ। ਸੋ ਇਹ ਚੀਜ਼ਾਂ ਦੀ ਮੈਂ ਦੇਖਿਆ ਕੱਲ੍ਹ ਥੋੜ੍ਹੀ ਕਮੀ ਰਹੀ। ਅਤੇ ਅਗਰ ਇੱਦਾਂ ਦਾ ਕੋਈ ਰਹਿੰਦਾ ਆ ਸਮਾਜ ਵਿੱਚ ਅਕਸ ਜਿਹੜਾ ਇਹ ਚੀਜ਼ਾਂ ਨੂੰ ਨਹੀਂ ਸਮਝਦਾ, ਤੇ ਮੈਨੂੰ ਲੱਗਦਾ ਕਿ ਉਸੇ ਕਮਿਊਨਿਟੀ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹਨਾਂ ਨੂੰ ਸਮਝਾਇਆ ਜਾਵੇ, ਅਤੇ ਉਹਨਾਂ ਨੂੰ ਇਹ ਸਮਝਾਇਆ ਆਉਣਾ ਬਹੁਤ ਜ਼ਰੂਰੀ ਹੈ ਕਿ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਸੋਚ ਆ, ਜੇ ਉਹ ਸੋਚ ਨੂੰ ਤੁਸੀਂ ਅੱਗੇ ਜਿਉਂਦੀ ਰੱਖਣਾ ਚਾਹੁੰਦੇ ਆ, ਫਿਰ ਉਹਨਾਂ ਵਾਂਗ ਬਿਹੇਵ ਕਰੋ, ਉਹਨਾਂ ਵਾਂਗ ਆਪਣੀ ਸਮਝ ਜਿਹੜੀ ਉਹਨੂੰ ਡਿਵੈਲਪ ਕਰੋ, ਉਹਨਾਂ ਵਾਂਗ ਚੀਜ਼ਾਂ ਨੂੰ ਸਮ ਸਮਝਣ ਅਤੇ ਸੋਚਣ ਦੀ ਕੋਸ਼ਿਸ਼ ਕਰੋ।
ਨਾ ਐਵੇਂ ਨਹੀਂ ਭੀੜ ਦੇ ਰੂਪ ਵਿੱਚ ਜਾਓ ਤੇ ਇੱਕ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾਵੇ ਤੇ ਉਹਦੇ ਚੋਂ ਕੁਝ ਕੱਢ ਹੀ ਨਾ ਸਕੀਏ।
ਅੱਛਾ ਭਾਈ ਸਾਹਿਬ, ਇਹਦੇ ਇਹਦੇ ਦਰਮਿਆਨ ਨਾ ਇੱਕ ਹੋਰ ਮਸਲਾ ਹੋਇਆ, ਇੱਕ ਟਵੀਟ ਪਾਇਆ ਗਿਆ, ਸਿਆਸੀਕਰਨ ਵੀ ਇਸ ਮਸਲੇ ਦਾ ਪੂਰਾ ਹੋਇਆ, ਔਰ ਉਹ ਟਵੀਟ ਜਿਹੜਾ ਉਹ BJP ਦੇ ਲੀਡਰ ਪਾਉਂਦੇ ਨੇ, ਉਹਦੇ ਵਿੱਚ ਸਾਫ਼ ਲਿਖਿਆ ਜਾਂਦਾ ਕਿ ਇਹ ਸਾਰਾ ਮਸਲਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਵਾਪਰਿਆ ਤੇ ਪੰਥਕ ਸਫਾਂ ਨੂੰ ਇਹਦੇ ਬਾਰੇ ਸਪਸ਼ਟੀਕਰਨ ਦੇਣਾ ਚਾਹੀਦਾ। ਹਾਲਾਂਕਿ ਉਹ ਟਵੀਟ ਮੁੜ ਕੇ ਡਿਲੀਟ ਵੀ ਹੋ ਜਾਂਦਾ। ਇਹ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਸਾਰਾ ਕੁਝ ਨਾ ਜਾਣ ਬੁੱਝ ਕੇ ਉਹਨਾਂ ਨੇ ਲਿਖਿਆ। ਜਿਹੜਾ ਵਿਜੇ ਸਾਂਪਲੇ ਹੋਣਾ ਨੇ ਇਹ ਟਵੀਟ ਕੀਤਾ ਨਾ, ਉਹਨਾਂ ਦੀ ਮਨਸ਼ਾ ਕਲੀਅਰ ਹੁੰਦੀ। ਦੇਖੋ, BJP ਦੀ ਨਾ ਸਮਝ ਇਦਾਂ ਦੀ ਆ ਕਿ ਉਹ ਦੰਗਿਆਂ ਵਿੱਚੋਂ ਸਿਆਸਤ ਪੈਦਾ ਕਰਦੀ ਆ। ਹੁਣ ਅਸੀਂ ਇਹ ਗੱਲ ਇਸ ਕਰਕੇ ਸਮਝਦੇ ਆ ਕਿਉਂਕਿ ਇਹ ਲੜਾਈ ਜਿਹੜੀ ਸੀ ਸਿੱਖਾਂ ਦੇ ਗਲ ਪਾਉਣ ਦੀ ਕੋਸ਼ਿਸ਼ ਉਹਨਾਂ ਦੀ ਸੀਗੀ, ਮਗਰ ਕੁਦਰਤੀ ਹੋਇਆ ਉਸ ਲੜਕੇ ਨੇ ਜੇ ਘਟਨਾ ਕੀਤੀ, ਉਹਦਾ ਪਰਿਵਾਰ ਸਾਹਮਣੇ ਆ ਗਿਆ, ਫਿਰ ਉਹ ਸੇਮ ਕਮਿਊਨਿਟੀ ਦੇ ਨਿਕਲੇ ਤੇ ਇਹਨਾਂ ਨੂੰ ਲੱਗਾ ਕਿ ਹੁਣ ਇਸ ਚੀਜ਼ ਨੂੰ ਕਿਸੇ ਨਾ ਕਿਸੇ ਤਰੀਕੇ ਕਿਸੇ ਦੇ ਗੜ ਮੜੀਏ। ਹੁਣ ਜਦੋਂ ਉਹਨਾਂ ਨੇ sgpc ਦਾ ਜ਼ਿਕਰ ਕਰਦੇ ਆ ਤੇ ਕੰਪਲੈਕਸ ਦੇ ਵਿੱਚ ਦੀ ਜ਼ਿਕਰ ਕਰਦੇ ਆ, ਤੇ ਉੱਥੋਂ ਉਹਨਾਂ ਦੀ ਮਨਸ਼ਾ ਕਲੀਅਰ ਹੁੰਦੀ ਆ ਕਿ ਉਹ ਦਿਖਾਉਣਾ ਚਾਹੁੰਦੇ ਆ ਕਿ ਇਹਦੇ ਪਿੱਛੇ ਤਾਕਤਾਂ ਜਿਹੜੀਆਂ ਨੇ ਉਹ ਉਹ ਤਾਕਤਾਂ ਨੇ ਜਿਨ੍ਹਾਂ ਦਾ ਇੰਟਰਸਟ ਹੈਗਾ ਭੜਕਾਵਟ ਪੈਦਾ ਕਰਨਾ ਜਾਂ ਲੜਾਈ ਪੈਦਾ ਕਰਨਾ। ਜਦ ਕਿ ਇਹ ਸ਼ੁਰੂਆਤ ਕਦੀ ਵੀ, ਚਾਹੇ ਸਿੱਖਾਂ ਦਾ ਰੈਡੀਕਲ ਗਰੁੱਪ ਹੋਵੇ, ਚਾਹੇ ਸਿੱਖਾਂ ਦਾ ਪੋਲੀਟੀਕਲ ਗਰੁੱਪ ਹੋਵੇ, ਕਦੀ ਵੀ ਅਸੀਂ ਭੜਕਾਵਟ ਜਾਂ ਝਗੜੇ ਨੂੰ ਕਦੀ ਵੀ ਤੂਲ ਦੇਣ ਦੀ ਕੋਸ਼ਿਸ਼ ਕਦੀ ਵੀ ਨਹੀਂ ਕਰਦੇ। ਹੁਣ ਅਸੀਂ ਵੀ ਜਾਣਦੇ ਹਾਂ ਕਿ ਘਟਨਾਵਾਂ ਦੇ ਜਿਹੜੇ ਸਮੀਕਰਨ ਹੁੰਦੇ ਆ, ਉਹਦੇ ਵਿੱਚ ਬਹੁਤ ਸਾਰੀ ਗਿਣਤੀ ਜਿਹੜੀ ਹੁੰਦੀ ਆ ਜਾਂ ਆਮ ਲੋਕ ਜਿਹੜੇ ਹੁੰਦੇ ਆ, ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਇਦਾਂ ਦੇ BJP ਦੇ ਬੰਦਿਆਂ ਵਰਗੋਂ। ਹੁਣ ਉਹਨੂੰ ਪਤਾ ਲੱਗ ਗਿਆ ਕਿ ਉਹਦਾ ਜਿਹੜਾ ਇਹ ਖੇਡਿਆ ਦਾਅ ਸੀ ਪੁੱਠਾ ਪੈਂਦਾ, ਫਿਰ ਉਹਨੇ ਆਪਣਾ ਟਵੀਟ ਡਿਲੀਟ ਵੀ ਕਰ ਲਿਆ। ਸੋ ਇਹ ਬੜੇ ਹਲਕੇ ਬੰਦੇ ਨੇ। ਜੇ ਅਸੀਂ ਜਾਗਰੂਕ ਤੇ ਉੱਚੀ ਸੁੱਚੀ ਸੋਚ ਸਮਝ ਰੱਖਦੇ ਹਾਂ ਨਾ, ਤਾਂ ਸਾਡਾ ਬਣਦਾ ਇਹੀ ਹੈ ਕਿ ਅਸੀਂ ਇਹੋ ਜਿਹੇ ਬੰਦਿਆਂ ਨੂੰ ਨਾ ਹਮੇਸ਼ਾ ਨੰਗੇ ਕਰਦੇ ਰਹੀਏ, ਇਹਨਾਂ ਦਾ ਜਿਹੜਾ ਸਮਾਜ ਵਿੱਚ ਸੱਚਾ ਜਾਂ ਸਹੀ ਚਿਹਰਾ ਨਾ ਉਹ ਸਾਹਮਣੇ ਲਿਆਇਆ ਜਾਵੇ, ਤਾਂ ਕਿ ਇਹ ਲੋਕ ਜਿਹੜੇ ਨੇ ਇੱਕ ਦਿਨ ਘਰ ਬਿਠਾਏ ਜਾਣ।
ਤੁਹਾਨੂੰ ਤੁਹਾਨੂੰ ਇਹ ਲੱਗਦਾ ਕਿ ਇਹ ਜਿਹੜਾ ਮਸਲਾ ਵਾਪਰਿਆ ਹੈ, ਇਹ ਸਿੱਖ ਕਮਿਊਨਿਟੀ ਔਰ ਜਿਹੜੀ ਪਛੜੀ ਸ਼੍ਰੇਣੀ ਹੈ ਉਹਨਾਂ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਗਈ?
ਬਿਲਕੁਲ ਕੋਸ਼ਿਸ਼ ਕੀਤੀ ਗਈ ਸੀਗੀ, ਤਾਂ ਹੀ ਤਾਂ ਅਸੀਂ ਇਹਨਾਂ ਦੇ ਇਸ ਮਨਸੂਬੇ ਨੂੰ ਇਸ ਤਰੀਕੇ ਨਾਲ ਭੜਕਾਵਟ ਵਿੱਚ ਨਾ ਬਦਲਣ ਤੋਂ ਪਹਿਲਾਂ ਹੀ ਉਸ ਚੀਜ਼ ਨੂੰ ਸਮਝਦੇ ਹੋਏ ਕਿ ਉਹਨਾਂ ਦੀ ਬਹੁਤ ਸਾਰੀ ਵੱਡੀ ਗਿਣਤੀ ਨੂੰ ਇਹ ਚੀਜ਼ ਜਿਹੜੀ ਜੱਚਦੀ ਆ ਤੇ ਅਸੀਂ ਉਹਨਾਂ ਦੀ ਇਸ ਚੀਜ਼ ਵਿੱਚ ਮਦਦ ਵੀ ਕਰਨੀ ਆ, ਉਹ ਚੀਜ਼ਾਂ ਕੱਲ੍ਹ ਸਫਲ ਤਰੀਕੇ ਨਾਲ ਹੋ ਸਕੀਆਂ ਤੇ ਅਸੀਂ ਬਹੁਤ ਸਾਰੇ ਬੰਦਿਆਂ ਨੂੰ ਇਹ ਗੱਲ ਜਚਾ ਵੀ ਰਹੇ ਹਾਂ। ਜਿਹੜੇ ਉਹਨਾਂ ਦੇ ਲੀਡਰ ਨੇ ਉਹ ਇਹ ਗੱਲ ਸਮਝਦੇ ਵੀ ਨੇ ਕਿ ਆਹ ਚੀਜ਼ਾਂ ਜਿਹੜੀਆਂ ਨੇ ਆਪਸ 'ਚ ਲੜਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਦੇ 'ਚ ਕਈ ਜਗ੍ਹਾ ਐਡਮਿਨਿਸਟ੍ਰੇਸ਼ਨ ਦਾ ਰੋਲ ਗਲਤ ਵੀ ਫਿੱਟ ਹੁੰਦਾ, ਮਗਰ ਫਿਰ ਵੀ ਕਈ ਬਹੁਤ ਸਿਆਣੇ ਬੰਦੇ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਹਜੇ ਤੱਕ ਮੈਨੇਜ ਕਰ ਰਹੇ ਆ, ਤਾਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਮੈਂ ਕਰਦਾ।
ਭਾਈ ਸਾਹਿਬ, ਮੈਂ ਹੋਰ ਇੱਕ ਜ਼ਰੂਰੀ ਮਸਲਾ ਇਸ ਚੀਜ਼ ਬਾਰੇ ਜਾਣਨਾ ਚਾਹੁੰਦਾ, ਕਿਉਂਕਿ ਜੋ ਲੰਘੇ ਕੱਲ੍ਹ ਵਾਪਰਿਆ ਉਹਦੇ ਵਿੱਚ ਇੱਕ ਚਿਹਰਾ ਉੱਭਰ ਕੇ ਜ਼ਰੂਰ ਸਾਹਮਣੇ ਆ ਰਿਹਾ, ਜਾਂ ਕਹਿ ਦਈਏ ਕਿ ਕੁਝ ਪੰਥਕ ਆਗੂ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ, ਉਹ ਇੱਕ ਚਿਹਰਾ ਜ਼ਰੂਰ ਸਾਹਮਣੇ ਲਿਆ ਰਹੇ ਆ, ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਇਨਫੈਕਟ ਇਹਨੂੰ ਕੀਤੀ ਜਾ ਰਹੀ ਹੈ ਉਸ ਨੌਜਵਾਨ ਨੂੰ। ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੋ ਰਿਹਾ, ਮੈਂ ਬੜੇ ਸਿੱਧੇ ਤੌਰ ਤੇ ਤੁਹਾਨੂੰ ਪੁੱਛਦਾ, ਉਹਨਾਂ ਦੀ ਉਹਨਾਂ ਦੀ ਫੋਟੋ ਲਾ ਕੇ ਵਾਰ-ਵਾਰ ਚਲਾਇਆ ਜਾ ਰਿਹਾ, ਦੁਬਈ ਦੇ ਲਿੰਕਸ ਦੱਸੇ ਜਾ ਰਹੇ ਆ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅਜੇ ਤੱਕ ਪੰਥਕ ਆਗੂ ਹੀ ਕੀ ਇਸ ਮਸਲੇ ਦੇ ਉੱਤੇ ਭਾਰੀ ਪੈਂਦੇ ਪਏ ਆ?
ਦੇਖੋ, ਅੰਮ੍ਰਿਤਪਾਲ ਦੇ ਨਾਲ ਜਿਹੜੀ ਇਹ ਗੱਲ ਜੁੜਦੀ ਹੈ ਨਾ, ਇਹ ਤਾਂ ਉਹਨਾਂ ਨੂੰ ਸੂਟ ਕਰਦਾ, ਤਾਂ ਕਰਕੇ ਉਹ ਘਟਨਾ ਨੂੰ ਜਿਹਨਾਂ ਨੇ ਜਿਹੜੀ ਇੱਕ ਨਾ ਡੀਪ ਸਟੇਟ ਮਗਰ ਖੜਦੀ ਆ, ਜਿਨ੍ਹਾਂ ਨੇ ਆਪਸ ਵਿੱਚ ਲੜਵਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਸੂਟ ਕਰਦਾ ਸੀਗਾ ਕਿ ਕਿਸੇ ਤੇ ਗੱਲ ਪਾਈ ਜਾਵੇ ਗੱਲ। ਜਦੋਂ ਬੰਦੇ ਨੂੰ ਸਿਧਾਂਤਕ ਤੌਰ ਤੇ ਚੀਜ਼ਾਂ ਕਲੀਅਰ ਹੁੰਦੀਆਂ ਨਾ, ਫਿਰ ਉਹਦਾ ਕੋਈ ਨਾ ਕੋਈ ਮੋਰਲ ਜਾਂ ਉਹਦਾ ਕੋਈ ਨਾ ਕੋਈ ਸੋਸ਼ਲ ਸਮਾਜ ਦੇ ਵਿੱਚੋਂ ਇੱਦਾਂ ਦਾ ਆਈਡਲ ਨਿਕਲ ਕੇ ਆਉਂਦਾ ਹੁੰਦਾ, ਜਿਸ ਦੇ ਨਾਲ ਉਹਦੀ ਸਮਝ ਜਿਹੜੀ ਡਿਵੈਲਪ ਹੋਈ ਹੁੰਦੀ ਆ। ਮਗਰ ਦੇਖੋ, ਉਹਦੀ ਸਮਝ ਨਾਲ ਉਸ ਦਾ ਲਿੰਕ ਜੋੜਨਾ। ਹੁਣ ਅਜਮੇਰ ਸਿੰਘ ਜੀ ਕਿਤਾਬਾਂ ਲਿਖਦੇ ਨੇ, ਉਹਨਾਂ ਦੀਆਂ ਕਿਤਾਬਾਂ ਸਾਰੀ ਦੁਨੀਆ ਵਿੱਚ ਬਹੁਤ ਸਾਰੇ ਲੋਕ ਸਿੱਖਾਂ 'ਚ ਵੀ ਤੇ ਗੈਰ ਸਿੱਖ ਵੀ ਪੜ੍ਹਦੇ ਨੇ। ਹੁਣ ਕਿਸੇ ਦੀ ਸਮਝ ਡਿਵੈਲਪ ਹੋ ਜੇ ਕਿਤਾਬ ਪੜ੍ਹਨ ਦੇ ਨਾਲ, ਮੈਂ ਐਗਜ਼ਾਮਪਲ ਦੇ ਰਿਹਾ, ਉਹਦੇ ਮਨ ਵਿੱਚ ਕੋਈ ਰਾਏ ਬਣ ਜਾਵੇ, ਫਿਰ ਇਹਦਾ ਉਹਦੇ ਨਾਲ ਲਿੰਕ ਜੋੜਨਾ ਕੀ ਕਿਸੇ ਤਰੀਕੇ ਨਾਲ ਸਹੀ ਜਾਇਜ਼ ਲੱਗਦੀ ਗੱਲ? ਮੈਨੂੰ ਇਹ ਗੱਲ ਜਾਇਜ਼ ਇਸ ਕਰਕੇ ਨਹੀਂ ਲੱਗਦੀ ਕਿਉਂਕਿ ਹਜੇ ਤਾਂ ਇਹ ਸਟੇਟ ਦਾ ਕੰਮ ਸੀਗਾ ਉਸ ਬੰਦੇ ਦੀ ਤਫਤੀਸ਼ ਕਰਕੇ ਰਿਐਲਿਟੀ ਸਾਹਮਣੇ ਲੈ ਕੇ ਆਉਣਾ, ਨਾ ਕਿ ਜਿਹੜੇ ਆਮ ਸਮਾਜ ਵਿੱਚ ਲੋਕ ਨੇ ਉਹ ਇਹਨਾਂ ਚੀਜ਼ਾਂ ਦੇ ਉੱਤੇ ਪੋਲਿਟਿਕਸ ਕਰਨ, ਉਹ ਵੀ ਗੰਦੀ ਪੋਲਿਟਿਕਸ ਜਿਹੜੀ ਆਪਸ ਵਿੱਚ ਲੜਵਾਉਣ ਦਾ ਕੰਮ ਕਰੇ। ਕਿਉਂਕਿ ਅਸੀਂ ਬੜੇ ਲੰਬੇ ਸਮੇਂ ਤੋਂ ਇਕੱਠੇ ਰਹਿ ਰਹੇ ਹਾਂ, ਇਹ ਸਮਾਜ ਦਾ ਉਹ ਵਰਗ ਆ ਜਿਹਨਾਂ ਵਿੱਚ ਅਸੀਂ ਅੱਛੀ ਤਬਦੀਲੀਆਂ ਹੁੰਦੀਆਂ ਦੇਖੀਆਂ ਨੇ ਤੇ ਬਹੁਤ ਸਾਰੀ ਤਬਦੀਲੀਆਂ ਜਿਹੜੀਆਂ ਨੇ ਉਹ ਗਾਂਹ ਵੀ ਜਿਹੜੀਆਂ ਹੁੰਦੀਆਂ ਰਹਿਣਗੀਆਂ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਾਤੀਵਾਦ ਦੇ ਪ੍ਰਭਾਵ ਚੋਂ ਨਿਕਲ ਕੇ ਬਰਾਬਰਤਾ ਦੀ ਜਿਹੜੀ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਸਾਡੇ ਸਿੱਖ ਧਰਮ ਵਿੱਚ ਜਿਹੜੀ ਬਹੁਤ ਵੱਡੀ ਮਤਲਬ ਇੱਕ ਅਹਿਮੀਅਤ ਰੱਖੀ ਜਾਂਦੀ ਆ ਕਿ ਜਾਤੀ ਦੇ ਪ੍ਰਭਾਵ ਚੋਂ ਨਿਕਲ ਕੇ ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾਵੇ, ਉਹਦੇ ਲਈ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਉਹਨਾਂ ਦੇ ਉੱਤੇ ਉਸ ਚੀਜ਼ ਦਾ ਪ੍ਰਭਾਵ ਵੀ ਅਸੀਂ ਹੌਲੀ ਹੌਲੀ ਪੈਂਦਾ ਵੇਖਿਆ।
ਫਿਲਹਾਲ ਇਹ ਸਿਚੁਏਸ਼ਨ ਲੰਘੇ ਕੱਲ੍ਹ ਦੇ ਉਸ ਸਾਰੇ ਮਸਲੇ ਨੂੰ ਲੈ ਕੇ, ਪੰਜਾਬ ਬੰਦ ਨੂੰ ਲੈ ਕੇ ਜੋ ਵਾਪਰਿਆ, ਤੁਹਾਡੇ ਸਾਹਮਣੇ ਰੱਖੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।